ਬੜੀ ਹੀ ਮੰਦਭਾਗੀ ਖਬਰ ਹਿਮਾਚਲ ਤੋਂ ਸਾਹਮਣੇ ਆ ਰਹੀ ਹੈ। ਹਿਮਾਚਲ ਦੇ ਅ, ਸ਼ਿਮਲਾ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਹੈ। ਜੀ ਹਾਂ, ਇੱਕ ਵੱਡਾ ਹਾਦਸਾ ਹੋਇਆ। ਪਹਾੜੀ ਤੇ ਜਿਹੜਾ ਆ ਬੱਸ ਅ, ਜਿਹੜੀ ਆ ਹੇਠਾਂ ਡਿੱਗੀ ਹੈ, ਜਿਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਕਿ ਉਸ ਦਾ ਟਾਇਰ ਵੀ ਜਿਹੜਾ ਆ ਖੱਡ ਦੇ ਵਿੱਚ ਜਾ ਡਿੱਗਿਆ ਹੈ। ਅ, ਕਰੀਬਨ ਪੰਜ ਸੌ ਮੀਟਰ ਦੀ ਦੂਰੀ ਤੇ ਟਾਇਰ ਡਿੱਗਿਆ ਜਾ ਕੇ। ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ ਕਿ ਕਿੰਨੀ ਦੂਰ ਜੇ ਇਹ ਜਿਹੜਾ ਟਾਇਰ ਹੈ ਡਿੱਗਿਆ ਹੈ। ਤਾਂ ਬੜਾ ਹੀ ਅ, ਜਿਹੜੇ ਖੌਫਨਾਕ ਜਿਹੜੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਅ, ਕਿ ਇਹ ਹਾਦਸਾ ਜਿਹੜਾ ਹੈ ਸ਼ਿਮਲਾ ਦੇ ਵਿੱਚ ਹੋਇਆ ਹੈ। ਇਸ ਦੇ ਵਿੱਚ ਚਾਰ ਲੋਕਾਂ ਦੀ ਜਿਹੜਾ ਆ ਅ, ਜਾਨ ਚਲੀ ਗਈ ਹੈ। ਤਾਂ ਰੋਡ ਹਾਦਸੇ ਜਿਹੜੇ ਨੇ ਲਗਾਤਾਰ ਹੀ ਵੱਧਦੇ ਜਾ ਰਹੇ ਨੇ। ਹਿਮਾਚਲ ਦੇ ਅ, ਜਿਹੜੇ ਆ ਸ਼ਿਮਲਾ ਦੇ ਵਿੱਚ ਇਹ ਅ, ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਡਰਾਈਵਰ ਸਮੇਤ ਅ, ਜਿਹੜਾ ਆ ਚਾਰ ਲੋਕ ਹੋਰ ਮਾਰੇ ਗਏ ਨੇ। ਤਾਂ ਇਹ ਬਹੁਤ ਹੀ ਮੰਦਭਾਗੀ ਖਬਰ ਸ਼ਿਮਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਬੱਸ ਜਿਹੜਾ ਆ ਪਹਾੜੀ ਤੋਂ ਹੇਠਾਂ ਡਿੱਗ ਜਾਂਦੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਅ, ਕਿੰਨਾ ਇਹ ਖੌਫਨਾਕ ਮੰਜ਼ਰ ਹੋਵੇਗਾ, ਅ, ਜਿਹੜੀ ਇਸ ਦੇ ਵਿੱਚ ਸਵਾਰੀਆਂ ਅ, ਜਿਹੜੀਆਂ ਬੈਠੀਆਂ ਹੋਣਗੀਆਂ, ਉਹਨਾਂ ਦੇ ਦਿਲਾਂ ਤੇ ਕੀ ਬੀਤੀ ਹੋਵੇਗੀ। ਅ, ਤਾਂ ਆਖਿਰ ਇਹ ਹਾਦਸਾ ਹੋਇਆ ਕਿ- ਕਿਸ ਤਰ੍ਹਾਂ, ਅ, ਕਿਸ ਦੀ ਇਸ ਦੇ ਵਿੱਚ ਲਾਪਰਵਾਹੀ ਸੀ ਜਾਂ ਕੀ ਹੋਇਆ ਹੈ, ਇਹ ਤਾਂ ਹਜੇ ਜਾਂਚ ਦਾ ਵਿਸ਼ਾ ਹੈ। ਲੇਕਿਨ ਅ, ਬੜਾ ਹੀ ਖੌਫਨਾਕ ਦ੍ਰਿਸ਼ ਇਹ ਵੇਖਣ ਨੂੰ ਮਿਲ ਰਿਹਾ ਹੈ ਕਿ ਇੱਕ ਬੱਸ ਜਿਹੜਾ ਹੈ ਪਹਾੜੀ ਤੋਂ ਹੇਠਾਂ ਡਿੱਗੀ ਹੈ। ਤਾਂ ਇਹ ਹਿਮਾਚਲ ਰੋਡਵੇਜ਼ ਵਾਲਿਆਂ ਦੀ ਬੱਸ ਹੈ ਅ, ਤੇ ਸ਼ਿਮਲਾ ਦੇ ਵਿੱਚ ਇਹ ਹਾਦਸਾ ਹੋਇਆ ਹੈ।
हम्म, बिल्कुल।
क्योंकि वो मोड़ भी तो ऐसा ही है जहाँ से फिर, क्योंकि ये मोड़ इस मोड़ से बड़ा है, इसमें नीचे जानी थी डायरेक्ट।
हम्म, और इतना खुला मोड़ है ये, जब ऊपर इस पे ड्राइव करते हैं ना।
हाँ, और नीचे इतना नैरो है।